ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਡਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਨੇ ਦੇਸ਼ ਬਦਲ ਕੇ ਰੱਖ ਦੇਣਾ ਇੱਕ ਕੈਂਪੀ ਨੂੰ 5 ਕਰੋੜ ਰੁਪਏ ਮਿਲਦੇ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਏ ਕਿਸੇ ਐਮਪੀ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਉਹ ਨੂੰ ਇੱਕ ਕੈਂਪੀ ਦਿਖਾਉਂਦਾ ਐਦ ਕੀ ਭਾਈ ਜਿੱਤੇ ਮੈਂ 13 ਐਮਪੀ ਖੜੇ ਕਰ ਦਿੱਤੇ ਸਰ ਮੈਂ ਆਪਣਾ ਪਰਿਵਾਰ ਤੇ ਸਰਦਾਰ ਸੁਚਾ ਸਿੰਘ ਦੀ ਗਵਾਹੀ ਦੀ ਔਰ ਨਾਲ ਸਾਡੇ ਸਾਡੇ ਕਾਨਾ ਜੀ ਵੀ ਭਗਵਾਨ ਕ੍ਰਿਸ਼ਨ ਮਹਾਰਾਜ ਜੋ ਵੀ ਅੱਜ ਉਹ ਵੀ ਆ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ ਤੇ ਅੱਜ ਆਪਾਂ ਫਾਈਲ ਭਰਾਣਾ ਆਏ ਆ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ ਸਾਡਾ ਦੀਪ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ ਸਾਰੇ ਆਪਾਂ ਇਕੱਠੇ ਆਏ ਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫਾਈਲ ਓਬਜੈਕਸ਼ਨ ਭਰਾਵਾਂਗੇ ਜੀ ਜੇ ਕੋਈ ਓਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ ਕਿਉਂਕਿ ਸਾਨੂੰ ਇਹਨੇ ਪੜੇ ਲਿਖੇ ਹਨਗੇ ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਡਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਨੇ ਦੇਸ਼ ਬਦਲ ਕੇ ਰੱਖ ਦੇਣਾ ਵਾ ਜੇ ਨੇ ਕਿਆ ਵਾ ਨਾ ਇਤਿਹਾਸ ਬਦਲ ਕੇ ਰੱਖੂਗਾ ਬੰਦਾ ਤੁਸੀਂ ਫਾਈਲ ਦਾ ਤਾਂ ਕਹਿੰਦੇ ਕਿ ਕਰੈਕਸ਼ਨ ਹੈ ਜਾਂ ਨਹੀਂ ਇਹ ਪਤਾ ਨਹੀਂ ਹੈਗਾ ਤੇ ਦੇਸ਼ ਕਿੱਦਾਂ 2-4 ਘੰਟੇ ਬਦਲੋਗੇ ਸੁਣੋ ਇਹ ਦੀ ਗੱਲ ਨਹੀਂ ਹੁੰਦੀ ਕਿ ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿੰਨੀ ਪਾਸ ਕਰੇਗਾ ਕਿੰਨੀ ਫੇਲ ਨਿਕਲੇਗਾ ਕਿ ਕਵਾੜੀਆ ਬਣੇਗਾ ਕਿ ਸ਼ਟਰਾਂ ਵਾਲਾ ਬਣੇਗਾ ਕਿ ਆਟੋ ਰਿਕਸ਼ਾ ਚਲਾਏਗਾ ਕਿ ਕੀ ਕਰੇਗਾ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ VOTER ਤਕਦੀਰ ਬਦਲਦਾ ਠੀਕ ਹੈ ਇੱਕ VOTER ਕੋ ਆਪਾਂ ਅਪੀਲ ਕਰਦੇ ਆਂ ਵੀ ਸਾਨੂੰ ਵੋਟਾਂ ਪਾਓ ਸਾਰੇ ਲੋਕਾਂ ਨੂੰ ਜਮਾ ਕੇ ਦੇਖ ਲੈ ਇੱਕ ਵਾਰੀ ਜਿੰਨੇ ਆਜ਼ਾਦ ਖੜੇ ਆ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਤੁਸੀਂ ਸਮਰਥਨ ਕਰਦੇ ਪਿਆ ਵੋਟਾਂ ਉਹਨਾਂ ਨੂੰ ਪਾਓ ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ ਕਿਸੇ ਨੇ 15 ਕਰੋੜ 15 ਲੱਖ ਕਿਸੇ ਨੇ ਹਜ਼ਾਰ ਕਿਸੇ ਨੇ 2000 ਕਿਸੇ ਨੇ 5000 ਸਾਰਿਆਂ ਨੇ ਵਾਅਦੇ ਕੀਤੇ ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ ਪੰਜਾਬ ਦੇ ਵਿੱਚ ਕੋਈ ਐਮਪੀ ਦਿਖਾ ਦਿਓ ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਏ ਕਿਸੇ ਐਮਪੀ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ ਮੈਨੂੰ ਇੱਕ ਐਮਪੀ ਦਿਖਾ ਦਿਓ ਉਹਨਾਂ ਦੇ ਵਿੱਚ ਇਹ ਆ ਕਿ ਇਹ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਆ ਤੇ ਲਾਉਣ ਵਾਲੇ ਘੱਟ ਹੋਣੇ ਲਾਇਆ ਕਿਸੇ ਵੀ ਨਹੀਂ ਆਂਦੀਗਾ ਮੈਂ ਕਹਿੰਦਾ ਮੈਂ ਲਾਉਂਗਾ ਅਗਰ ਤੂੰ ਜਿੱਤਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਾਤਾ ਜਿੰਦਪੁਰੀ ਦੇ ਮੱਥੇ ਤੇ ਕਿਹੇ ਦਰਬਾਰ ਤੇ ਟਿਕਿਆ ਮੈਂ ਕਸਮ ਖਾ ਕੇ ਕਹਿੰਨਾ ਦੂਜੇ ਦਿਨ ਨਮੋਲੇ ਨਾਲ ਨਾਂ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ 'ਚ ਮਾਰਿਓ ਨਹੀਂ ਤੇ ਜ਼ਿੰਦਗੀ 'ਚ ਕਦੀ ਮੈਨੂੰ ਵੋਟ ਨਾ ਪਾਇਓ ਜੇ ਵੋਟ ਮੰਗਣਾ ਮੇਰੇ ਘਸੌਣ ਛੱਡਿਓ ਕਿਉਂਕਿ ਮੈਂ ਇੱਕ ਦਿਨ 'ਚ ਦੇਖੋ ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ 4 ਘੰਟੇ ਵਾਲਾ ਤੇ ਤਰੀਕਾ ਨਾ ਮੈਂ ਦਿਖਾ ਕੇ ਜਾਊਂਗਾ ਮੈਂ ਜਦੋਂ YouTube ਹੀਲਾ ਦਊਂਗਾ ਕਿੱਦਾਂ ਹੈ ਲੁਕੀ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਇਧਰ ਆਓ ਇਧਰ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ NEETU ਸ਼ਟਰਾਂ ਵਾਲੇ ਨੇ ਸਾਨੂੰ ਅਸੀਂ ਵੋਟ ਪਾਈ ਜਿਤਾਇਆ ਸੀ ਐਮਪੀ ਉਹਨਾਂ ਸਾਡਾ ਮੁੱਲ ਮੋੜਤਾ ਦੂਜੇ ਦਿਨ ਹੀ ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ 4599 ਵੋਟਾਂ ਲੋਕਾਂ ਨੇ ਪਾਈਆਂ ਸੀ ਅੱਜ ਪੂਰੇ ਭਾਰਤ ਦੇਸ਼ ਪੂਰੇ ਇੰਡੀਆ ਦੇ ਵਿੱਚ ਇੱਕ ਰੌਲਾ ਸੀਗਾ ਕਿ 4599 ਵੋਟਾਂ ਪਈਆਂ 27 28 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਮੈਂ ਵਾਦਾ ਕਰਦਾ ਦੂਜੇ ਦਿਨ ਕੀ ਕਰ ਲੂੰਗਾ ਮੈਂ ਕਿਹੜਾ ਮੇਰੇ ਕੋਲ ਦੰਦਾ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ ਉਹ ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਵਾਂਗਾ ਜੀ ਦੂਜੇ ਦਿਨ ਸੁਚਾ ਸਿੰਘ ਜੀ ਨੇ ਬਾਈ ਇਲੈਕਸ਼ਨ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਤਾ ਸੀ ਅੱਜ ਨਹੀਂ ਨਹੀਂ ਇਹ ਇਦਾਂ ਦਾ ਨਹੀਂ ਕਰ ਸਕਦੇ ਸਾਡੇ ਮੇਨ ਪ੍ਰਧਾਨ ਇੰਡੀਆ ਦੇ ਪ੍ਰਧਾਨ ਨੇ ਉਪ ਪ੍ਰਧਾਨ ਇੰਡੀਆ ਦਾ ਮੈਂ ਵਾਂ ਤੇ ਬੇਗੰਪੁਰਾ ਪਾਰਟੀ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜਿਤ ਦੀ ਪਾਰਟੀ ਹੈ ਸ਼੍ਰੀ ਗੁਰੂ ਰਵਿਦਾਸ ਸਮਾਜ ਵਾਲਮੀਕ ਸਮਾਜ ਧਰਮ ਸਮਾਜ ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ ਸਾਡੇ ਸਟੂਲ ਕਸਟਮਰ ਜੀ ਨੇ ਐਸਸੀ ਸਮਾਜ ਭਾਈਚਾਰਾ ਨਾਲ ਰਹੇ ਰਹੇ ਭਾਜੀ ਬਾਰਨਸੀ ਫਟ ਸਾਡੇ ਵ ਆਪ ਗੱਲਬਾਤ ਕਰ ਰਹੇ ਓਥੇ ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹੀ ਮੈਂ ਕਰਾਂਗਾ ਜੀ ਜਿਆਦਾ ਕਦੋਂ ਹੈਗਾ ਤੁਸੀਂ ਵਰਨਸੀ ਦੇਖੋ ਜਦੋਂ ਉਹਨਾਂ ਨੇ ਬੁਲਾਇਆ ਉਹ ਕਹਿੰਦੇ ਹਜੇ ਤੁਹਾਨੂੰ ਮੈਂ ਦੱਸਾਂਗਾ ਹਜੇ ਹਜੇ ਇਨੀ ਜਰੂਰਤ ਨਹੀਂ ਆਗੀ ਜਦੋਂ ਲੋੜ ਹੋਏਗੀ ਪਹਿਲਾਂ ਇੱਥੇ ਜ਼ਿਲਹੰਦਰ ਕਰਾ ਕੇ ਉੱਥੇ ਆ ਜਾਓ ਕੰਪੀਟੀਸ਼ਨ ਕਿੰਨਾ ਲੱਗਿਆ ਤੁਹਾਡੇ ਇਸ ਵਾਰ ਜ਼ਿਲਹੰਦਰ ਚ ਮੇਰਾ ਕੰਪੀਟੀਸ਼ਨ ਇਹ ਹੈ ਕਿ ਜੇ ਇਹਨਾਂ ਨੇ ਸਰਕਾਰੀ ਪੈਨਸ਼ਨਾਂ ਬੰਦ ਕਰਤੀਆਂ ਆਮ ਬੰਦੇ ਨੂੰ ਨੌਕਰੀ ਨਹੀਂ ਦਿੰਦੀ ਮਿਲਦੀ ਪਈ ਲੋਕ ਬਹੁਤ ਪਰੇਸ਼ਾਨ ਹੈ ਐਜੂਕੇਸ਼ਨ ਤੋਂ ਕੀ ਔਰ ਕੰਮ ਕਾਰੋਬਾਰ ਜੀ ਮੰਦਾ ਕਰਦਾ ਸਾਰਾ ਕੁਝ ਨੇ ਬੇੜਾ ਕਰਦਾ ਜੇ ਮੈਨੂੰ ਬਣਾ ਦਿੱਤਾ ਜਾਵੇ ਪ੍ਰਧਾਨ ਮੰਤਰੀ ਜੇ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਦੇਸ਼ ਅਮੀਰ ਕਰਕੇ ਦਿਖਾ ਦੂੰਗਾ ਕਿ ਜਿਹੜਾ 10 ਸਾਲਾਂ ਚ ਨਹੀਂ ਕਰ ਸਕੇ ਸਿਰਫ 4 ਘੰਟੇ ਦੀ ਮੌਲ ਚਾਹੀਦੀ ਮੈਨੂੰ ਔਰ ਜੇ ਮੈਂ ਐਮਪੀ ਬਣ ਗਿਆ ਤੇ ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਕੇ ਦਿਖਾ ਦੂੰਗਾ ਦੂਜੇ ਦਿਨ ਔਰ ਲੋਕੀ ਖੁਦ ਆਪਣੀ ਵੀਡੀਓ ਪਾ ਕੇ ਆਪ ਕਹਣਗੇ ਵੀ ਯਾਰ ਸਾਡਾ ਮੁੱਲ ਮੋੜਦਾ ਹਾਂ ਜੇ ਅੱਗੇ ਦੇਖੀ ਬੰਦਾ ਕੀ ਕਰਦਾ ਸਾਡੇ ਮੁੱਦੇ ਕੀ ਕੀ ਰੋਗੇ ਮੁੱਦੇ ਨਹੀਂ ਦੱਸਨੇ ਜੇ ਮੁੱਦੇ ਦੱਸ ਤੇ ਸਾਡੇ ਮੁੱਦੇ ਇਹ ਲੀਡਰ ਚੋਰੀ ਕਰਦੇ ਆ ਸਾਡੇ ਕੰਮ ਇਹ ਲੀਡਰ ਚੋਰੀ ਕਰਦੇ ਆ ਔਰ ਮੈਂ ਮੈਂ ਗੱਲ ਕਰਜਾਂਗਾ ਬਈ ਸਾਡੇ ਜਿਹੜੇ ਇੱਕ ਭਾਈ ਸਾਹਿਬ ਹੈਗੇ ਆ ਜਿਨ੍ਹਾਂ ਦੇ ਬਹੁਤ ਵੱਡਿਆ ਨਾਮ ਸੀਗਾ ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀਗੀ ਉਹਦਾ ਨਾਮ ਭੁੱਲਦਾ ਹੋਇਆ ਮੈਨੂੰ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਕਿਸੇ ਦਿਨ ਐਮਪੀ ਬਣ ਕੇ ਦਿਖਾਉਂਗਾ ਔਰ ਬਣ ਕੇ ਜਰੂਰ ਦਿਖਾਉਂਗਾ ਔਰ RAMU ਵਾਲੀ ਸੌਰੀ RAMU ਵਾਲੀ ਸਾਡੇ ਵੱਡੇ ਭਰਾ ਜਿਹੜੇ ਉਹ ਮੰਤਰੀ ਨੇ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਪਾਰਟੀ ਦਾ ਨਾਮ ਲੈ ਕੇ ਵੀ ਇਹਨਾਂ ਦੇ ਪਾਰਟੀ ਨਾਲ ਨੀਡ ਟੂ ਸ਼ਟਰਾਂ ਵਾਲਾ ਵੀ ਸਮਝੌਤਾ ਨਹੀਂ ਕਰੂਗਾ ਮੈਂ ਕੱਲ ਵੀਡੀਓ ਦੇਖ ਰਿਹਾ ਸੀਗਾ ਤੇ ਉਹ ਵੀਡੀਓ ਪਤਾ ਨਹੀਂ ਕਿੰਨੇ ਕਰੋੜ ਮਿਲੀਅਨ ਚ ਗਈ ਆ ਕਹਿੰਦੇ ਵੀ ਨੀਡ ਟੂ ਵੀ ਸ਼ਟਰਾਂ ਵਾਲਾ ਵੀ ਇਹ ਇਸ ਪਾਰਟੀ ਨਾਲ ਸਮਝੌਤਾ ਨਹੀਂ ਕਰੇਗਾ ਲਾਸਟ ਟਾਈਮ ਤਾਂ 4600 ਵੋਟ ਦੇਈ ਸੀ ਐਕਤੀ ਕਿੰਨੀ ਕਿਹਾ ਕੀ ਹੁੰਦਾ ਉਹ ਐਤ ਕੀ ਭਾਜੀ ਅਸੀਂ ਜਿੱਤੇ ਪਏ 13 ਐਮਪੀ ਖੜੇ ਕਰ ਦਿੱਤੇ ਆ ਕਿ ਐਤ ਕੀ ਤੇ ਨਕਸ਼ਾ ਬਦਲ ਕੇ ਰਵਾਂਗੇ ਜੋ ਮਰਜ਼ੀ ਕਹਿੰਦੇ ਆ ਨਾ ਜਿਹੜੇ ਜਿੰਨੇ ਵੀ ਆ ਅਦਲਾ ਬਦਲੀ ਪਲਟਾ ਪਲਟੀ ਕਰਦੇ ਆ ਜਿਹੜੇ ਲੋਕ ਪਲਟਾ ਪਲਟੀ ਕਰਦੇ ਆ ਅੱਜ ਨਾ ਇੱਕ ਇੱਕ ਨੌਜਵਾਨ ਸ਼ਹੀਦ ਹੋਇਆ सुशील कुमार जी को ਤੇ ਇੱਕ ਆਪਣਾ ਚਰਨਜੀਤ ਚੰਨੀ ਬਾਜੀ ਬੜੇ ਦੋਨੇ ਦੋਨੇ ਕਹਿ ਰਿਆ ਕਿ ਜਵਾਨ ਇਹਦਾ ਜਵਾਨ ਇਹਦਾ ਉਹ ਜਦੋਂ ਉਹਨਾਂ ਦੀਆਂ ਨੌਕਰੀਆਂ ਵਿਚਾਰਿਆਂ ਦੀ ਖੋਈਆਂ ਜਾ ਰਹੀਆਂ ਜਦੋਂ ਉਹਨਾਂ ਦੇ 5 ਸਾਲ ਵਾਸਤੇ ਨੌਕਰੀ ਕਿਤੇ ਗਈਆਂ ਉਦੋਂ ਭਾਜੀਪੀ ਸਰਕਾਰ ਬੋਲੀ ਨਹੀਂ ਜਾਂ ਉਦੋਂ ਚਰਨਜੀਤ ਚੰਨੀ ਨਹੀਂ ਬੋਲਿਆ 4 ਘੰਟੇ 3 3 ਘੰਟੇ 3 3 ਮਹੀਨੇ ਸੀਐਮ ਰਿਆ ਕਿੰਨੇ ਪੈਸੇ ਫੜੇਗੇ ਹੁਣ ਲੋਕਾਂ ਨੇ ਜੇ ਵੋਟ ਪਾਉਣੀ ਆ ਉਹਨਾਂ ਨੂੰ ਤੇ ਜਾਓ ਪਾ ਦਿਓ ਵੇ ਸਾਡਾ ਕੀ ਜਾਂਦਾ ਜਦੋਂ ਹੀ ਜੇ ਲੀਡਰ ਨਹੀਂ ਸਹੀ ਤੇ ਵੋਟਰ ਵੀ ਨਹੀਂ ਸਹੀ ਆਗੇ ਵੋਟਰ ਐਤ ਕੀ ਇਸਤਮਾਲ ਕਰਨ ਜਿਹੜੇ ਜ਼ਾਦਬੰਦੇ ਉਹਨਾਂ ਨੂੰ ਪਾਣ ਜਾਂ ਸਾਨੂੰ ਪਾ ਕੇ ਜਿਤਾਣ ਔਰ ਦੂਜੇ ਦਿਨ ਮੁੱਲ ਨਾ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਾਡੇ ਸਿਰ 'ਤੇ ਮਾਰਿਓ ਅਸੀਂ ਕੋਈ ਪੁਲਿਸ ਨਹੀਂ ਹੋਗੀ ਕੋਈ ਕੁਝ ਨਹੀਂ ਹੋਗਾ ਅਸੀਂ ਕਹਾਂਗੇ ਇਹਨਾਂ ਨੂੰ ਲੋਕਾਂ ਨੂੰ ਮਾਰਨ ਦਿਓ ਕਿਉਂਕਿ ਅਸੀਂ মিডিਆ ਸਾਹਮਣੇ ਕਿਹਾ ਸੀ ਨਿਕਲ ਉਹ ਲੀਡਰ ਨਹੀਂ ਕਹੋਗੇ ਨਿਕਲ